ਹਾਂਜੀ ਦੋਸਤੋ, ਸੜਕ ਦੇ ਉੱਤੇ ਤੁਸੀਂ ਆਮ ਹੀ ਵੇਖਦੇ ਹੋ ਕਿ ਇਹ ਦੋ ਤਾਰਾਂ ਬਰਾਬਰ ਗੈਪ ਦੇ ਵਿੱਚ ਵਿਛੀਆਂ ਹੁੰਦੀਆਂ ਨੇ। ਬਹੁਤ ਸਾਰੇ ਲੋਕ ਪੁੱਛਦੇ ਨੇ ਕਿ ਇਹਨਾਂ ਦਾ ਕੰਮ ਕੀ ਹੈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਤੇ ਫੋਲੋ ਕਰ ਲਿਓ। ਇਹ road ਟਿਊਬਸ ਹੁੰਦੀਆਂ ਨੇ, ਜਿਨ੍ਹਾਂ ਦਾ ਨਾਮ ਹੈ pneumaticroadtubes। ਇਹ ਇੱਕ ਸੈਂਸਰ ਹੈ ਜੋ ਪ੍ਰੈਸ਼ਰ ਦੇ ਨਾਲ ਕੰਮ ਕਰਦਾ ਹੈ। ਜਦੋਂ vehicles ਇਸ ਦੇ ਉੱਤੋਂ ਲੰਘਦੇ ਨੇ ਤਾਂ ਬਹੁਤ ਸਾਰੀ ਜਾਣਕਾਰੀ ਹੈ ਜਿਸ ਦਾ ਇਹ ਰਿਕਾਰਡ ਰੱਖਦਾ ਹੈ, ਜਿਵੇਂ ਕਿੰਨੇ vehicles ਇਸ ਸੜਕ ਦੇ ਉੱਤੋਂ ਲੰਘ ਰਹੇ ਨੇ, ਉਹਨਾਂ ਦੀ speed ਕਿੰਨੀ ਹੈ ਤੇ vehicles ਜਿਹੜੇ ਨੇ ਉਹਨਾਂ ਦੀ ਕਲਾਸੀਫਿਕੇਸ਼ਨ ਕੀ ਹੈ, ਉਹ ਚਾਰ ਪਹੀਆ ਨੇ ਜਾਂ ਦੋ ਪਹੀਆ ਨੇ, ਇਸ ਗੱਲ ਦਾ ਵੀ ਪਤਾ ਲੱਗਦਾ ਹੈ। ਤੇ ਇੱਥੋਂ ਇਹ ਵੀ ਪਤਾ ਲੱਗਦਾ ਹੈ ਕਿ ਉਹਨਾਂ ਵਾਹਨਾਂ ਦੇ ਵਿੱਚ ਗੈਪ ਹੈ ਜਿਹੜਾ ਉਹ ਕਿੰਨਾ ਹੈ। ਤਾਂ ਇਹ ਸਾਰੀ ਜਾਣਕਾਰੀ ਹੈ ਜਿਹੜੀ ਇੱਕ ਰਿਕਾਰਡ ਕਰ ਲਈ ਜਾਂਦੀ ਹੈ। ਤਾਂ ਉਸ ਤੋਂ ਬਾਅਦ ਦੇ ਵਿੱਚ ਇਸ ਜਾਣਕਾਰੀ ਤੋਂ ਆਉਣ ਵਾਲੇ ਸਮੇਂ ਦੇ ਵਿੱਚ ਆਵਾਜਾਈ ਨੂੰ ਸੌਖਾ ਕਰਨ ਦੇ ਲਈ, ਸੜਕਾਂ ਨੂੰ ਚੌੜਾ ਕਰਨ ਦੇ ਲਈ ਕੀ ਨਵੇਂ ਪ੍ਰਬੰਧ ਕਰਨ ਦੀ ਜ਼ਰੂਰਤ ਹੈ ਜਾਂ ਨਹੀਂ।